Punjab ਸਰਕਾਰ ਵੱਲੋਂ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਪਿੰਡਾਂ ਦੇ ਵਿੱਚ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੀ ਇਹ ਪਹਿਲਕਦਮੀ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ। ਇਸ ਸਮੇਂ ਪੰਜਾਬ ਭਰ ਦੇ ਵਿੱਚ ਕੁੱਲ ਦੋ ਸੌ ਪਚੱਤਰ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਅਠਵੰਜਾ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਜਦੋਂ ਵੀ ਮੈਂ ਮਤਲਬ ਆਪਣੀ ਸਟੱਡੀ ਕਰਕੇ ਆਉਂਦੀ ਹਾਂ ਕਾਲਜ ਦੇ ਵਿੱਚ, ਅਤੇ ਉਸ ਯੂਨੀਵਰਸਿਟੀ ਤੋਂ ਬਾਅਦ ਫਿਰ ਮੈਂ ਇੱਥੇ ਆਪਣਾ ਲਾਇਬ੍ਰੇਰੀ ਦੇ ਵਿੱਚ ਟਾਈਮ ਬਿਤਾਉਂਦੀ ਹਾਂ, ਅਤੇ ਉਸ ਤੋਂ ਬਾਅਦ ਮੈਂ ਇੱਥੋਂ ਕੁਝ ਬੁੱਕਸ ਵੀ ਮਤਲਬ ਲਿੱਤੀਆਂ ਨੇ, ਜੋ ਕਿ ਮੈਨੂੰ ਬਹੁਤ ਵਧੀਆ ਲੱਗਿਆ ਪੜ੍ਹ ਕੇ। ਇਸ ਬਹੁਤ ਵਧੀਆ ਉਪਰਾਲੇ ਦੇ ਲਈ ਮੈਂ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਇੱਥੇ ਸਾਨੂੰ ਇਹ ਫਾਇਦਾ ਹੈ।
ਅੱਸੂ ਦੇ ਨਵਰਾਤਰਿਆਂ ਦਾ ਅੱਜ ਚੌਥਾ ਦਿਨ ਹੈ ਔਰ ਘਰ ਘਰ ਹੋ ਰਹੀ ਹੈ Maa Kushmanda ਜੀ ਦੀ ਪੂਜਾ। ਅਸੀਂ ਇਸ ਵੇਲੇ ਦੁਰਗਿਆਣਾ ਤੀਰਥ ਦੇ ਸ਼ੀਤਲਾ ਮਾਤਾ ਮੰਦਿਰ ਖੜੇ ਹਾਂ। ਕਰੀਬ ਸੱਤ ਸੌ ਸਾਲ ਪੁਰਾਣਾ ਇਸ ਇਤਿਹਾਸਿਕ ਮੰਦਿਰ ਹੈ, ਜਿਹਦੀ ਮਾਨਤਾ ਹੈ ਕਿ ਇੱਥੇ ਜਿਹੜਾ ਵੀ ਆ ਕੇ ਜੋ ਵਰ ਮੰਗਦਾ ਹੈ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਉਹ ਵਰ ਉਸ ਦਾ ਪੂਰਾ ਹੁੰਦਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ 'ਚ ਮੰਦਿਰ ਦੇ ਵਿੱਚ ਨਵਰਾਤਰਿਆਂ ਦੇ ਦਿਨ ਨੂੰ ਲੈ ਕੇ ਸ਼ਰਧਾਲੂਆਂ ਦੀ ਕਾਫੀ ਭੀੜ ਨਜ਼ਰ ਆ ਰਹੀ ਹੈ। ਸ਼ਰਧਾਲੂ ਇੱਥੇ ਸਵੇਰੇ ਆ ਕੇ ਲੱਸੀ ਚੜਾਉਂਦੇ ਨੇ, ਜਲ ਦਾ ਛਿੱਟਾ ਉਹਨਾਂ ਨੂੰ ਭਗਤ ਜਨ ਦਿੰਦੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਅੱਸੂ ਦੇ ਨਵਰਾਤਰੇ ਤੇ ਇੱਥੇ ਮੇਲਾ ਲੱਗਾ ਰਹਿੰਦਾ ਹੈ। ਦੁਰਗਿਆਣਾ ਤੀਰਥ ਦੇ ਵਿੱਚ ਬੜਾ ਹਨੂਮਾਨ ਮੰਦਿਰ ਦੇ ਵਿੱਚ ਲੰਗੂਰ ਮੇਲੇ ਦੇ ਨਾਲ ਨਾਲ ਇਤਿਹਾਸਿਕ ਮੰਦਿਰ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਨਵਰਾਤਰਿਆਂ ਤੇ ਤਾਂਤਾ ਲੱਗਾ ਰਹਿੰਦਾ ਹੈ। ਇਤਿਹਾਸਿਕ ਮੰਦਿਰ ਹੈ, ਕਰੀਬ ਸੱਤ ਸੌ ਸਾਲ ਪੁਰਾਣਾ ਮੰਦਿਰ ਕਿਹਾ ਜਾਂਦਾ ਹੈ ਕਿ ਔਰ ਇਸ ਮੰਦਿਰ ਦੇ ਵਿੱਚ ਜੋ ਵੀ ਮਨੋਕਾਮਨਾ ਪੂਰ- ਮੰਗੀ ਜਾਂਦੀ ਹੈ, ਉਹ ਪੂਰਨ ਹੁੰਦੀ ਹੈ। ਇਸ ਮੰਦਿਰ ਦੇ ਵਿੱਚ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਜਿਸ ਤਰ੍ਹਾਂ ਜਿਸ ਤਰ੍ਹਾਂ ਚੇਤਕ ਚੇਚਕ ਕਿਸੇ ਬੱਚੇ ਨੂੰ ਹੋ ਜਾਂਦਾ ਹੈ ਤੇ ਉਹ ਇਸ ਮੰਦਿਰ ਤੇ ਆ ਕੇ ਮਾਤਾ ਰਾਣੀ ਕੋਲੋਂ ਜਲ ਦਾ ਛਿੱਟਾ ਲੈਂਦਾ ਹੈ ਔਰ ਮਾਤਾ ਰਾਣੀ ਜੀ ਦੀ ਕਿਰਪਾ ਦੇ ਨਾਲ ਉਹਦੀ ਮਨ ਉਸਦੀ ਬਿਮਾਰੀ ਠੀਕ ਹੁੰਦੀ ਹੈ ਔਰ ਇੱਥੇ ਮੱਥਾ ਟੇਕਣ ਦੇ ਲਈ ਆਉਂਦਾ ਹੈ। ਪਰ ਅੱਜ ਨਵਰਾਤਰੇ ਚੱਲ ਰਹੇ ਨੇ, ਨਵਰਾਤਰਿਆਂ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਅਸੀਂ ਅ, ਪੰਡਤ ਜੀ ਦੇ ਅ, ਪੰਡਤ ਜੀ ਪੰਡਤ ਜੀ ਦੇ ਨਾਲ ਗੱਲ ਕਰਨੇ ਆ। ਮੰਦਿਰ ਜੀ ਮ- पंडित जी, आज चौथा नवरात्रा है और Maa Kushmanda जी की पूजा हो रही है। मंदिर में बहुत ज्यादा भीड़ लगी हुई है।
हाँ जी, नवरात्रे चल रहे हैं। बहुत ही प्राचीन मंदिर है ये, सात सौ साल पुराना माता जी का मंदिर है। यहाँ पर तीनों माता विराजमान हैं, महाकाली, माँ लक्ष्मी, माँ सरस्वती। जैसा वैष्णो देवी में तीन पिंडियाँ, ऐसे यहाँ तीनों माताओं के स्वरूप विराजमान है और शीतला माता भी विराजमान है और महामाया, और नौ स्वरूप अलग अलग माता के यहाँ पर विराजमान हैं। नौ दिन तक माता के अलग अलग रूपों की पूजा की जाती है। माता के नौ नवरात्रे माने गए हैं, किंतु एक नवरात्रा अब की बार बढ़ गया है, इसलिए कल भी तीसरा नवरात्रा था और आज चौथा नवरात्रा प्रारंभ हो जाएगा। आज सुबह तृतीया तिथि थी, उसके बाद में चतुर्थी प्रारंभ हो गई है। इस प्रकार से एवं एक नवरात्रा बढ़ गया है अब के, तो दस नवरात्रे माने जाएंगे। और ये बहुत ही शुभ समय होता है जब माता की कृपा बनती है। माता की कृपा होती है तो नवरात्रा बढ़ जाता है, इसलिए एक नवरात्रा बढ़ा है अब के। सभी को जो नौ दिन व्रत रखते थे, अब दस दिन तक व्रत रख करके और माता की पूजा करते हैं। सुबह से ही लोगों की भीड़ लगी हुई है। माताओं के नौ स्वरूप हैं। प्रथमम शैलपुत्री च द्वितीयम ब्रह्मचारिणी, तृतीयम चंद्र घंटेति कूष्मांडेति चतुर्थकम, पंचमम स्कंद मातेति षष्ठम कात्यायनी च, सप्तमम कालरात्रीति महागौरी चाष्टमम, नवमम सिद्धदात्री च नवदुर्गा प्रकीर्तिता। ये माता के नौ स्वरूप हैं जो यहाँ पर विद्यमान हैं और माताओं के नौ स्वरूपों की रोजीना पूजा की जाती है। यहाँ पर बहुत ही प्राचीन मंदिर है। सुबह से ही लोगों का तांता लगा हुआ है। लोग आकर के लस्सी चढ़ाते हैं, माता की पूजा करते हैं और अनेक प्रकार से माता को भोग लगा करके माता की पूजा करते हैं। बोलिए सांचे दरबार की जय।
ਤੋ ਮਾਤਾ ਰਾਣੀ ਦੇ ਨਵਰਾਤਰਿਆਂ ਦੇ ਅੱਜ ਚੌਥੇ ਦਿਨ Maa Kushmanda ਜੀ ਦੀ ਪੂਜਾ ਹੋ ਰਹੀ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਸ਼ਰਧਾਲੂ ਜਨ ਦੂਰ ਦੂਰ ਤੋਂ ਆਉਂਦੇ ਨੇ ਇੱਥੇ। ਮਾਤਾ ਰਾਣੀ ਦੇ ਪਿੰਡੀਆਂ ਨੂੰ ਅੱਜ ਦੁੱਧ ਦਾ ਭੋਗ ਲਗਾਉਂਦੇ ਨੇ, ਦੁੱਧ ਚੜਾਉਂਦੇ ਨੇ ਔਰ ਦੁੱਧ ਦਾ ਲੱਸੀ ਦਾ, ਕੱਚੀ ਲੱਸੀ ਦਾ ਛਿੱਟਾ ਲੈਂਦੇ ਨੇ। ਅਸੀਂ ਗੱਲ ਵੀ ਕਰਾਂਗੇ ਇਸ ਦਰਬਾਰ ਦੇ। ਇਸ ਸ਼ੀਤਲਾ ਮਾਤਾ ਮੰਦਿਰ ਕਰੀਬ ਸੱਤ ਸੌ ਸਾਲ ਪੁਰਾਣਾ ਇਹ ਮੰਦਿਰ ਹੈ ਔਰ ਇੱਥੇ ਜੋ ਮਨੋਕਾਮਨਾ ਮੰਗੀ ਜਾਂਦੀ ਹੈ, ਉਹ ਪੂਰਨ ਹੁੰਦੀ ਹੈ। ਮਹਾਰਾਣੀ ਦੇ ਨਵਰਾਤਰੇ ਚੱਲ ਰਹੇ ਆ ਜੀ, ਅੱਜ ਚੌਥਾ ਨਵਰਾਤਰਾ ਹੈ, Maa Kushmanda ਜੀ ਦੀ ਪੂਜਾ ਹੋ ਰਹੀ ਹੈ। ਕੁਝ ਦੱਸੋ ਜੀ।
Maa Kushmanda ਜੀ ਦੀ ਅੱਜ ਪੂਜਾ ਹੋ ਰਹੀ ਹੈ, ਚੌਥਾ ਨਵਰਾਤਰਾ ਦਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪਰਿਕਰ ਆ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੈ ਔਰ ਬੜੀ ਸੰਖਿਆ ਦੇ ਨਾਲ ਸਾਰੇ ਪਰਿਕਰ ਆ ਰਹੇ ਹੈ।
ਇਹ ਲਗਭਗ ਕੋਈ ਸੱਤ ਸੌ ਤੋਂ ਉੱਪਰ ਸਾਲ ਪੁਰਾਣਾ ਆਪਣਾ ਮੰਦਿਰ ਹੈ ਮਹਾਲਕਸ਼ਮੀ ਦਾ। ਦੁਰਗਿਆਣਾ ਨਾਮ ਪਿਆ ਹੈ। ਦੁਰਗਾ ਮਾਂ ਦੇ ਨਾਮ ਤੋਂ ਹੀ ਇਸ ਮੰਦਿਰ ਦਾ ਨਾਮ ਦੁਰਗਿਆਣਾ ਨਾਮ ਪਿਆ ਹੈ। ਔਰ ਸਾਰੇ ਭਗਤ ਜਦ ਆ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ, ਲੰਗੂਰ ਵੀ ਆ ਕੇ ਆਪਣਾ ਮੱਥਾ ਟੇਕਦੇ ਆ ਔਰ ਆਸ਼ੀਰਵਾਦ ਪ੍ਰਾਪਤ ਕਰਦੇ ਆ। ਜੈ ਮਾਤਾ ਦੀ।
ਮਾਂ ਰਾਣੀ ਦੇ ਇਸ ਮੰਦਿਰ ਦੇ ਵਿੱਚ ਪ੍ਰਥਾ ਸਦੀਆਂ ਤੋਂ ਚੱਲੀ ਆ ਰਹੀ ਹੈ ਕਿ ਕਿਸੇ ਨੂੰ ਵੀ ਜੇ ਕੋਈ ਰੋਗ ਹੈ, ਚੇਚਕ ਦਾ ਰੋਗ ਹੈ, ਮਾਤਾ ਕਿਸੇ ਨੂੰ ਨਿਕਲੀ ਹੁੰਦੀ ਹੈ ਤੇ ਇਸ ਦਰਬਾਰ ਤੇ ਹਾਜ਼ਰੀ ਲਗਵਾਉਂਦਾ ਹੈ ਔਰ ਮਹਾਰਾਣੀ ਦੀ ਕਿਰਪਾ ਦੇ ਨਾਲ ਆਪਣੇ ਬਿਮਾਰੀ ਤੋਂ ਨਿਜਾਤ ਪਹੁੰਚ ਲੈਂਦਾ ਹੈ। ਸੋ ਇਸ ਇਤਿਹਾਸਿਕ ਮੰਦਿਰ, ਪ੍ਰਾਚੀਨ ਮੰਦਿਰ ਦੇ ਵਿੱਚ ਨਵਰਾਤਰਿਆਂ ਦੇ, ਅੱਸੂ ਦੇ ਨਵਰਾਤਰਿਆਂ ਦੇ ਵਿੱਚ ਖਾਸੀ ਰੌਣਕ ਹੁੰਦੀ ਹੈ, ਕਿਉਂਕਿ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਦੇ ਵਿੱਚ ਜਿਵੇਂ ਲੰਗੂਰ ਮੇਲਾ ਭਰਦਾ ਹੈ, ਉਸੇ ਤਰ੍ਹਾਂ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਵੀ ਭਗਤ ਜਨ ਮਾਂ ਨੂੰ ਧਿਆਉਣ ਦੇ ਲਈ ਇੱਥੇ ਪਹੁੰਚਦੇ ਨੇ। ਨਵਰਾਤਰਿਆਂ ਦੇ ਪੂਰੇ ਨੌਂ ਦਿਨ ਮਾਂ ਰਾਣੀ ਦੀ ਪੂਜਾ ਹੁੰਦੀ ਹੈ, ਕੱਚੀ ਲੱਸੀ ਚੜਾਈ ਜਾਂਦੀ ਹੈ ਔਰ ਕੱਚੀ ਲੱਸੀ ਦਾ ਛਿੱਟਾ ਵੀ ਪੰਡਿਤ ਜੀ ਇੱਥੇ ਸ਼ਰਧਾਲੂਆਂ ਨੂੰ ਦਿੰਦੇ ਨੇ। ਸੋ ਇਸ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਮਨੋਕਾਮਨਾ ਲੈ ਕੇ ਆਈ ਜਾਂਦੀ ਹੈ, ਉਹ ਉਸ ਦੀ ਪੂਰੀ ਹੁੰਦੀ ਹੈ। ਇਸ ਮੰਦਿਰ ਦੇ ਪ੍ਰਾਚੀਨਤਾ ਕਰੀਬ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ ਔਰ ਇਸੇ ਮੰਦਿਰ ਦੇ ਨਾਮ ਤੋਂ ਇਸ ਤੀਰਥ ਦਾ ਨਾਮ ਪਿਆ ਹੈ। ਦੁਰਗਿਆਣਾ ਤੀਰਥ ਵੀ ਇਸੇ ਮੰਦਿਰ ਤੋਂ ਬਣਿਆ ਹੈ। ਸੋ ਇਸ ਮੰਦਿਰ ਦੇ ਵਿੱਚ ਨਵਰਾਤਰਿਆਂ ਦੀ ਖਾਸੀ ਰੌਣਕ ਰਹਿੰਦੀ ਹੈ, ਖਾਸ ਕਰਕੇ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਅਹ, ਬੜਾ ਹਨੂਮਾਨ ਮੰਦਿਰ ਲੰਗੂਰ ਮੇਲਾ ਭਰਦਾ ਹੈ, ਉਸ ਦੇ ਨਾਲ ਨਾਲ ਸੀਤਲਾ ਮਾਤਾ ਮੰਦਿਰ ਦੇ ਵਿੱਚ ਵੀ ਨਵਰਾਤਰਿਆਂ ਨੂੰ ਖਾਸੀ ਰੌਣਕ ਰਹਿੰਦੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ। ਅੱਸੂ ਦੇ ਨਵਰਾਤਰਿਆਂ ਦਾ ਅੱਜ ਚੌਥਾ ਦਿਨ ਹੈ ਔਰ ਘਰ ਘਰ ਹੋ ਰਹੀ ਹੈ Maa Kushmanda ਜੀ ਦੀ ਪੂਜਾ। ਅਸੀਂ ਇਸ ਵੇਲੇ ਦੁਰਗਿਆਣਾ ਤੀਰਥ ਦੇ ਸ਼ੀਤਲਾ ਮਾਤਾ ਮੰਦਿਰ ਖੜੇ ਹਾਂ। ਕਰੀਬ ਸੱਤ ਸੌ ਸਾਲ ਪੁਰਾਣਾ ਇਸ ਇਤਿਹਾਸਿਕ ਮੰਦਿਰ ਹੈ, ਜਿਹਦੀ ਮਾਨਤਾ ਹੈ ਕਿ ਇੱਥੇ ਜਿਹੜਾ ਵੀ ਆ ਕੇ ਜੋ ਵਰ ਮੰਗਦਾ ਹੈ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਉਹ ਵਰ ਉਸ ਦਾ ਪੂਰਾ ਹੁੰਦਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ 'ਚ ਮੰਦਿਰ ਦੇ ਵਿੱਚ ਨਵਰਾਤਰਿਆਂ ਦੇ ਦਿਨ ਨੂੰ ਲੈ ਕੇ ਸ਼ਰਧਾਲੂਆਂ ਦੀ ਕਾਫੀ ਭੀੜ ਨਜ਼ਰ ਆ ਰਹੀ ਹੈ। ਸ਼ਰਧਾਲੂ ਇੱਥੇ ਸਵੇਰੇ ਆ ਕੇ ਲੱਸੀ ਚੜਾਉਂਦੇ ਨੇ, ਜਲ ਦਾ ਛਿੱਟਾ ਉਹਨਾਂ ਨੂੰ ਭਗਤ ਜਨ ਦਿੰਦੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਅੱਸੂ ਦੇ ਨਵਰਾਤਰੇ ਤੇ ਇੱਥੇ ਮੇਲਾ ਲੱਗਾ ਰਹਿੰਦਾ ਹੈ। ਦੁਰਗਿਆਣਾ ਤੀਰਥ ਦੇ ਵਿੱਚ ਬੜਾ ਹਨੂਮਾਨ ਮੰਦਿਰ ਦੇ ਵਿੱਚ ਲੰਗੂਰ ਮੇਲੇ ਦੇ ਨਾਲ ਨਾਲ ਇਤਿਹਾਸਿਕ ਮੰਦਿਰ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਨਵਰਾਤਰਿਆਂ ਤੇ ਤਾਂਤਾ ਲੱਗਾ ਰਹਿੰਦਾ ਹੈ। ਇਤਿਹਾਸਿਕ ਮੰਦਿਰ ਹੈ, ਕਰੀਬ ਸੱਤ ਸੌ ਸਾਲ ਪੁਰਾਣਾ ਮੰਦਿਰ ਕਿਹਾ ਜਾਂਦਾ ਹੈ ਕਿ ਔਰ ਇਸ ਮੰਦਿਰ ਦੇ ਵਿੱਚ ਜੋ ਵੀ ਮਨੋਕਾਮਨਾ ਪੂਰ- ਮੰਗੀ ਜਾਂਦੀ ਹੈ, ਉਹ ਪੂਰਨ ਹੁੰਦੀ ਹੈ। ਇਸ ਮੰਦਿਰ ਦੇ ਵਿੱਚ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਜਿਸ ਤਰ੍ਹਾਂ ਜਿਸ ਤਰ੍ਹਾਂ ਚੇਤਕ ਚੇਚਕ ਕਿਸੇ ਬੱਚੇ ਨੂੰ ਹੋ ਜਾਂਦਾ ਹੈ ਤੇ ਉਹ ਇਸ ਮੰਦਿਰ ਤੇ ਆ ਕੇ ਮਾਤਾ ਰਾਣੀ ਕੋਲੋਂ ਜਲ ਦਾ ਛਿੱਟਾ ਲੈਂਦਾ ਹੈ ਔਰ ਮਾਤਾ ਰਾਣੀ ਜੀ ਦੀ ਕਿਰਪਾ ਦੇ ਨਾਲ ਉਹਦੀ ਮਨ ਉਸਦੀ ਬਿਮਾਰੀ ਠੀਕ ਹੁੰਦੀ ਹੈ ਔਰ ਇੱਥੇ ਮੱਥਾ ਟੇਕਣ ਦੇ ਲਈ ਆਉਂਦਾ ਹੈ। ਪਰ ਅੱਜ ਨਵਰਾਤਰੇ ਚੱਲ ਰਹੇ ਨੇ, ਨਵਰਾਤਰਿਆਂ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਅਸੀਂ ਅ, ਪੰਡਤ ਜੀ ਦੇ ਅ, ਪੰਡਤ ਜੀ ਪੰਡਤ ਜੀ ਦੇ ਨਾਲ ਗੱਲ ਕਰਨੇ ਆ। ਮੰਦਿਰ ਜੀ ਮ- पंडित जी, आज चौथा नवरात्रा है और Maa Kushmanda जी की पूजा हो रही है। मंदिर में बहुत ज्यादा भीड़ लगी हुई है।
हाँ जी, नवरात्रे चल रहे हैं। बहुत ही प्राचीन मंदिर है ये, सात सौ साल पुराना माता जी का मंदिर है। यहाँ पर तीनों माता विराजमान हैं, महाकाली, माँ लक्ष्मी, माँ सरस्वती। जैसा वैष्णो देवी में तीन पिंडियाँ, ऐसी यहाँ तीनों माताओं के स्वरूप विराजमान है और शीतला माता भी विराजमान है और महामाया, और नौ स्वरूप अलग अलग माता के यहाँ पर विराजमान हैं। नौ दिन तक माता के अलग अलग रूपों की पूजा की जाती है। माता के नौ नवरात्रे माने गए हैं, किंतु एक नवरात्रा अब की बार बढ़ गया है, इसलिए कल भी तीसरा नवरात्रा था और आज चौथा नवरात्रा प्रारंभ हो जाएगा। आज सुबह तृतीया तिथि थी, उसके बाद में चतुर्थी प्रारंभ हो गई है। इस प्रकार से एवं एक नवरात्रा बढ़ गया है अब के, तो दस नवरात्रे माने जाएंगे। और ये बहुत ही शुभ समय होता है जब माता की कृपा बनती है। माता की कृपा होती है तो नवरात्रा बढ़ जाता है, इसलिए एक नवरात्रा बड़ा है अब के। सभी को जो नौ दिन व्रत रखते थे, अब दस दिन तक व्रत रख करके और माता की पूजा करते हैं। सुबह से ही लोगों की भीड़ लगी हुई है। माताओं के नौ स्वरूप हैं। प्रथमम शैलपुत्री च द्वितीयम ब्रह्मचारिणी, तृतीयम चंद्र घंटेति कूष्मांडेति चतुर्थकम, पंचमम स्कंद मातेति षष्ठम कात्यायनी च, सप्तमम कालरात्रीति महागौरी चाष्टमम, नवमम सिद्धदात्री च नवदुर्गा प्रकीर्तिता। ये माता के नौ स्वरूप हैं जो यहाँ पर विद्यमान हैं और माताओं के नौ स्वरूपों की रोजीना पूजा की जाती है। यहाँ पर बहुत ही प्राचीन मंदिर है। सुबह से ही लोगों का तांता लगा हुआ है। लोग आकर के लस्सी चढ़ाते हैं, माता की पूजा करते हैं और अनेक प्रकार से माता को भोग लगा करके माता की पूजा करते हैं। बोलिए सांचे दरबार की जय।
ਤੋ ਮਾਤਾ ਰਾਣੀ ਦੇ ਨਵਰਾਤਰਿਆਂ ਦੇ ਅੱਜ ਚੌਥੇ ਦਿਨ Maa Kushmanda ਜੀ ਦੀ ਪੂਜਾ ਹੋ ਰਹੀ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਸ਼ਰਧਾਲੂ ਜਨ ਦੂਰ ਦੂਰ ਤੋਂ ਆਉਂਦੇ ਨੇ ਇੱਥੇ। ਮਾਤਾ ਰਾਣੀ ਦੇ ਪਿੰਡੀਆਂ ਨੂੰ ਅੱਜ ਦੁੱਧ ਦਾ ਭੋਗ ਲਗਾਉਂਦੇ ਨੇ, ਦੁੱਧ ਚੜਾਉਂਦੇ ਨੇ ਔਰ ਦੁੱਧ ਦਾ ਲੱਸੀ ਦਾ, ਕੱਚੀ ਲੱਸੀ ਦਾ ਛਿੱਟਾ ਲੈਂਦੇ ਨੇ। ਅਸੀਂ ਗੱਲ ਵੀ ਕਰਾਂਗੇ ਇਸ ਦਰਬਾਰ ਦੇ। ਇਸ ਸ਼ੀਤਲਾ ਮਾਤਾ ਮੰਦਿਰ ਕਰੀਬ ਸੱਤ ਸੌ ਸਾਲ ਪੁਰਾਣਾ ਇਹ ਮੰਦਿਰ ਹੈ ਔਰ ਇੱਥੇ ਜੋ ਮਨੋਕਾਮਨਾ ਮੰਗੀ ਜਾਂਦੀ ਹੈ, ਉਹ ਪੂਰਨ ਹੁੰਦੀ ਹੈ। ਮਹਾਰਾਣੀ ਦੇ ਨਵਰਾਤਰੇ ਚੱਲ ਰਹੇ ਆ ਜੀ, ਅੱਜ ਚੌਥਾ ਨਵਰਾਤਰਾ ਹੈ, Maa Kushmanda ਜੀ ਦੀ ਪੂਜਾ ਹੋ ਰਹੀ ਹੈ। ਕੁਝ ਦੱਸੋ ਜੀ।
Maa Kushmanda ਜੀ ਦੀ ਅੱਜ ਪੂਜਾ ਹੋ ਰਹੀ ਹੈ, ਚੌਥਾ ਨਵਰਾਤਰਾ ਦਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪਰਿਕਰ ਆ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੈ ਔਰ ਬੜੀ ਸੰਖਿਆ ਦੇ ਨਾਲ ਸਾਰੇ ਪਰਿਕਰ ਆ ਰਹੇ ਹੈ। ਇਹ ਲਗਭਗ ਕੋਈ ਸੱਤ ਸੌ ਤੋਂ ਉੱਪਰ ਸਾਲ ਪੁਰਾਣਾ ਆਪਣਾ ਮੰਦਿਰ ਹੈ ਮਹਾਲਕਸ਼ਮੀ ਦਾ, ਦੁਰਗਿਆਣਾ ਨਾਮ ਪਿਆ ਹੈ। ਦੁਰਗਾ ਮਾਂ ਦੇ ਨਾਮ ਤੋਂ ਹੀ ਇਸ ਮੰਦਿਰ ਦਾ ਨਾਮ ਦੁਰਗਿਆਣਾ ਨਾਮ ਪਿਆ ਹੈ।
ਔਰ ਸਾਰੇ ਭਗਤ ਜਦ ਆ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ, ਲੰਗੂਰ ਵੀ ਆ ਕੇ ਆਪਣਾ ਮੱਥਾ ਟੇਕਦੇ ਆ ਔਰ ਆਸ਼ੀਰਵਾਦ ਪ੍ਰਾਪਤ ਕਰਦੇ ਆ। ਜੈ ਮਾਤਾ।
ਸੋ ਮਾਂ ਰਾਣੀ ਦੇ ਇਸ ਮੰਦਿਰ ਦੇ ਵਿੱਚ ਪ੍ਰਥਾ ਸਦੀਆਂ ਤੋਂ ਚੱਲੀ ਆ ਰਹੀ ਹੈ ਕਿ ਕਿਸੇ ਨੂੰ ਵੀ ਜੇ ਕੋਈ ਰੋਗ ਹੈ, ਚੇਚਕ ਦਾ ਰੋਗ ਹੈ, ਮਾਤਾ ਕਿਸੇ ਨੂੰ ਨਿਕਲੀ ਹੁੰਦੀ ਹੈ ਤੇ ਇਸ ਦਰਬਾਰ ਤੇ ਹਾਜ਼ਰੀ ਲਗਵਾਉਂਦਾ ਹੈ ਔਰ ਮਹਾਰਾਣੀ ਦੀ ਕਿਰਪਾ ਦੇ ਨਾਲ ਆਪਣੇ ਬਿਮਾਰੀ ਤੋਂ ਨਿਜਾਤ ਪਹੁੰਚ ਲੈਂਦਾ ਹੈ। ਸੋ ਇਸ ਇਤਿਹਾਸਿਕ ਮੰਦਿਰ, ਪ੍ਰਾਚੀਨ ਮੰਦਿਰ ਦੇ ਵਿੱਚ ਨਵਰਾਤਰਿਆਂ ਦੇ, ਅੱਸੂ ਦੇ ਨਵਰਾਤਰਿਆਂ ਦੇ ਵਿੱਚ ਖਾਸੀ ਰੌਣਕ ਹੁੰਦੀ ਹੈ, ਕਿਉਂਕਿ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਦੇ ਵਿੱਚ ਜਿਵੇਂ ਲੰਗੂਰ ਮੇਲਾ ਭਰਦਾ ਹੈ, ਉਸੇ ਤਰ੍ਹਾਂ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਵੀ ਭਗਤ ਜਨ ਮਾਂ ਨੂੰ ਧਿਆਉਣ ਦੇ ਲਈ ਇੱਥੇ ਪਹੁੰਚਦੇ ਨੇ। ਨਵਰਾਤਰਿਆਂ ਦੇ ਪੂਰੇ ਨੌਂ ਦਿਨ ਮਾਂ ਰਾਣੀ ਦੀ ਪੂਜਾ ਹੁੰਦੀ ਹੈ, ਕੱਚੀ ਲੱਸੀ ਚੜਾਈ ਜਾਂਦੀ ਹੈ ਔਰ ਕੱਚੀ ਲੱਸੀ ਦਾ ਛਿੱਟਾ ਵੀ ਪੰਡਿਤ ਜੀ ਇੱਥੇ ਸ਼ਰਧਾਲੂਆਂ ਨੂੰ ਦਿੰਦੇ ਨੇ। ਸੋ ਇਸ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਮਨੋਕਾਮਨਾ ਲੈ ਕੇ ਆਈ ਜਾਂਦੀ ਹੈ, ਉਹ ਉਸ ਦੀ ਪੂਰੀ ਹੁੰਦੀ ਹੈ। ਇਸ ਮੰਦਿਰ ਦੇ ਪ੍ਰਾਚੀਨਤਾ ਕਰੀਬ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ ਔਰ ਇਸੇ ਮੰਦਿਰ ਦੇ ਨਾਮ ਤੋਂ ਇਸ ਤੀਰਥ ਦਾ ਨਾਮ ਪਿਆ ਹੈ। ਦੁਰਗਿਆਣਾ ਤੀਰਥ ਵੀ ਇਸੇ ਮੰਦਿਰ ਤੋਂ ਬਣਿਆ ਹੈ। ਸੋ ਇਸ ਮੰਦਿਰ ਦੇ ਵਿੱਚ ਨਵਰਾਤਰਿਆਂ ਦੀ ਖਾਸੀ ਰੌਣਕ ਰਹਿੰਦੀ ਹੈ, ਖਾਸ ਕਰਕੇ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਅਹ, ਬੜਾ ਹਨੂਮਾਨ ਮੰਦਿਰ ਲੰਗੂਰ ਮੇਲਾ ਭਰਦਾ ਹੈ, ਉਸ ਦੇ ਨਾਲ ਨਾਲ ਸੀਤਲਾ ਮਾਤਾ ਮੰਦਿਰ ਦੇ ਵਿੱਚ ਵੀ ਨਵਰਾਤਰਿਆਂ ਨੂੰ ਖਾਸੀ ਰੌਣਕ ਰਹਿੰਦੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ।